ਮੈਂ ਭਾਈ ਅਮਰਤਪਾਲ ਸਿੰਘ ਦੇ ਖਿਲਾਫ ਨਹੀਂ ਹਾਂ ਪਰ ਜਿੱਥੇ ਜਾਨਾ ਹੈ ਲੋਕ ਸਵਾਲ ਪੁੱਛਦੇ ਆ ਜਿਹੜਾ ਮੈਂ ਹਲੇ ਤੱਕ ਕੋਈ ਮੈਨੂੰ ਜਵਾਬ ਨਹੀਂ ਦੇ ਸਕਿਆ ਨਾ ਉਹ ਦੇਖ ਸਕਿਆ ਜਾਂ ਨਾ ਉਹਨਾਂ ਦੇ ਸਾਥੀ ਆਏ ਕਿੱਥੋਂ ਐਨੇ ਸਾਲ ਰਹਿੰਦੇ ਕਿੱਥੇ ਸੀ ਕਿ ਐਨੇ ਪੰਤਕ ਸੀ ਫਿਰ ਬਾਲ ਕਿਉਂ ਕਟਾਏ ਜੀਨਾ ਪਉਂਦੇ ਸੀ ਬਾਲ ਕਟਾਉਂਦੇ ਸੀ ਕੀ 28 29 30 ਪਤਾ ਨਹੀਂ ਕਿੰਨੀ ਸਾਲ ਦੀ ਉਮਰ ਹੈ 30 ਦੇ ਵੱਧ ਹੋਣੀ ਹੈ ਉਮਰ ਇੱਕਦਮ ਪੰਥ ਕਿੱਥੋਂ ਜਾਗ ਪਿਆ ਜਹਾਜ਼ ਤੇ ਉਤਰਦੇ ਆ ਇੱਕ ਮਹੀਨੇ ਚ ਡਰਾਮਾ ਹੁੰਦਾ ਲਿਆਏ ਜਾਂਦੇ ਆ ਅਮਰੀਕਾ ਆ ਜਾਂਦਾ ਫਿਰ ਕਹਿੰਦੇ ਐ ਕਿ ਮੈਂ ਕੱਲਾ ਧਰਮ ਦਾ ਪ੍ਰਚਾਰ ਕਰੂੰਗਾ ਬਹੁਤ ਵਧੀਆ ਗੱਲ ਜੋ ਵੀ ਧਰਮ ਦਾ ਪ੍ਰਚਾਰ ਕਰਦਾ ਆਪਾਂ ਸਾਰੇ ਉਹਨਾਂ ਦੇ ਸਾਥ ਦੇਣਾ ਚਾਹੀਦਾ ਹੈ ਨਸ਼ੇ ਸ਼ਰੋਮ ਦਾ ਸਾਥ ਸਾਰਿਆਂ ਨੂੰ ਦੇਣਾ ਚਾਹੀਦਾ ਹੈ ਕਹਿੰਦੇ ਮੈਂ ਉਹਦੇ ਬਾਅਦ ਮੈਂ ਦੇਸ਼ ਦੀ ਕੰਸਟਰਕਸ਼ਨ ਨਹੀਂ ਮੰਦਾ ਫਿਰ ਖਾਲਿਸਤਾਨ ਦੀ ਗੱਲ ਆ ਜਾਂਦੀ ਹੈ ਤੇ ਉਹਦੇ ਬਾਅਦ ਇੱਥੋਂ ਲਿਜਾਇਆ ਜਾਂਦਾ ਹੈ ਤੇ ਵਾਪਸ ਐਮਪੀ ਦਾ ਉਮੀਦਵਾਰ ਕਰਕੇ ਭਲਾਇਆ ਜਾਂਦਾ ਹੈ ਮੈਂ ਪੁੱਛਣਾ ਚਾਹਣਾ ਹੈ ਪਹਿਲੀ ਗੱਲ ਕੀ ਵਿਰਸਾ ਸਿੰਘ ਬੁਲਟੋਆ ਨੇ ਦੇ ਪਰਿਵਾਰ ਨੇ ਕਿਤੇ ਰੌਲਾ ਪਾਇਆ ਕਿ ਸਾਨੂੰ 7 ਸਾਲ ਹੋ ਗਏ ਜੇਲ੍ਹ ਚ ਐਨਐਸਐਚ ਚ ਉਹ ਐਨਐਸਐਚ ਚ ਮੇਰਾ ਵੀਰ ਉਥੇ ਟ੍ਰਿਬੁਰਗੜਾ ਕਿ ਸਾਨੂੰ ਛੱਡੋ ਸਾਨੂੰ ਛੱਡੋ ਸਾ ਪ੍ਰਕਾਸ਼ ਸਿੰਘ ਬਾਦਲ 16 ਸਾਲ ਐਨਐਸਐਚ 'ਚ ਰਹੇ ਆ 16 ਸਾਲ ਤਾਮਿਲਨਾਡੂ ਦੀ ਚੇਲਾਜ ਨਾਗਾਲੈਂਡ ਦੀ ਜਿਹੜਾ ਚੱਪਲਪੁਰ ਦੀ ਜਿਹੜਾਂ 'ਚ ਕਿਤੇ ਤੁਸੀਂ ਮੇਰੇ ਮਾਤਾ ਜੀ ਨੂੰ ਮੈਨੂੰ ਕਿਤੇ ਧਰਨੇ ਦਿੰਦੇ ਦੇਖਿਆ ਕਿ ਸਾਡੇ ਬਾਪੂ ਨੂੰ ਛੱਡ ਦਿਓ ਸਾਡੇ ਬਾਪੂ ਨੂੰ ਛੱਡ ਦਿਓ ਜਿਹੜਾ ਬੰਦਾ ਝੱਲ ਨਹੀਂ ਸਕਦਾ ਉਹ ਕੌਣ ਦੀ ਅਗਵਾਈ ਕਰੂਗਾ ਮੇਰੇ ਭੈਣ ਦਾ ਵਿਆਹ ਸੀ ਉਹ ਅਫਸਰ ਕਹਿੰਦੇ ਕੀ ਤੁਸੀਂ ਬਾਹਰ ਵੱਡੇ ਬਾਦਲ ਸਾਹਿਬ ਨੂੰ ਤੁਸੀਂ ਇੱਕ ਚਿੱਠੀ ਲਿਖ ਦਿਓ ਪ੍ਰੋਲ ਲੈ ਲਓ ਵੱਡੇ ਬਾਦਲ ਸਾਹਿਬ ਕਹਿੰਦੇ ਮੇਰੀ ਮੇਰੀ ਬੇਟੀ ਦਾ ਵਿਆਹ ਕੌਮ ਕਰੂਗੀ ਮੈਂ ਨਾ ਜ਼ਿੰਦਗੀ ਚ ਪ੍ਰੋਲ ਲਿੱਤੀ ਹੈ ਨਾ ਜਮਾਨਤ ਦਿੱਤੀ ਹੈ ਫਰਕ ਪਛਾਣਿਏ ਕਿਹੜੀ ਲੀਡਰ ਹੈ ਸਰ ਭਗਤ ਸਿੰਘ ਨੇ ਕਿਤੇ ਕਿਹਾ ਕਿ ਮੈਨੂੰ ਫਾਂਸੀ ਨਾ ਚੜਾਓ ਆਪਣੀ ਕੌਮ ਨੂੰ ਹੋ ਗੀ ਗਿਆ ਕਿ ਅਚ ਕਿਹੜੇ ਲੋਕ ਹੈ ਹੁਣ ਮੈਂ ਕੱਲ ਬਿਆਨ ਸੁਣ ਰਿਹਾ ਸੀ ਦਾਦੂ ਵਾਲਾ ਦਾ ਬਿਆਨ 10 ਦਿਨ ਪਹਿਲੇ ਦਾਦੂ ਆਂਦਾ ਬਿਆਨ ਸੀ ਕਿ ਹਰਿਆਣਾ ਵਿੱਚ ਬੀਜੇਪੀ ਨੂੰ ਜਿਤਾਓ ਤੇ ਅੱਜ ਬਿਆਨ ਆਉਦਾ ਕਿ ਖਡੂਰ ਸਾਹਿਬ ਜੰਮਰ ਭਾਈ ਅਮਰਤਪਾਲ ਨੂੰ ਜਿਤਾਓ ਆ ਸਵਾਲ ਹੈ ਕੌਂ ਕੀ ਦੀ ਸੋਚ ਹੈ ਕਿਹੜੀਆਂ ਏਜੰਸੀਆਂ ਲੱਗੀਆਂ ਨਿਸ਼ਾਨਾ ਕੀ ਹੈ ਨਿਸ਼ਾਨਾ ਇੱਕੋ ਇੱਕ ਹੈ ਤੁਹਾਨੂੰ ਕਮਜ਼ੋਰ ਕਰਨਾ ਤੁਹਾਡੀ ਪਾਰਟੀ ਨੂੰ ਕਮਜ਼ੋਰ ਕਰਨਾ ਤੁਹਾਡੀ ਮਾਂ ਪਾਰਟੀ ਨੂੰ ਖਤਮ ਕਰਨਾ ਬੰਦੀ ਸਿੱਖ ਕੌਣ ਹੈ ਪਹਿਲੀ ਗੱਲ ਮੈਂ ਕਹਿਣਾ ਚਾਹਣਾ ਹੈ ਭਾਈ ਅਮਰਤਪਾਲ ਬੰਦੀ ਸਿੱਖ ਨਹੀਂ ਹੈ ਬੰਦੀ ਸਿੱਖ ਉਹ ਹੈ ਜਿਨ੍ਹਾਂ ਨੇ ਦਰਬਾਰ ਸਾਹਿਬ ਜਦੋਂ ਹਮਲਾ ਹੋਇਆ ਤੁਹਾਡੇ ਭੈਣਾ ਭਰਾਵਾਂ ਦਾ ਕਤਲੇਆਮ ਕੀਤਾ ਜੋ ਕਤਲੇਆਮ ਕੀਤਾ ਬਰਦਾਸ਼ਤ ਨਹੀਂ ਹੋਇਆ ਕਿ ਕਾਂਗਰਸ ਸਰਕਾਰ ਨੇ ਕਾਂਗਰਸ ਨੇ ਲੀਡਰ ਕੀਤਾ ਜਜ਼ਬਾਤੀ ਹੋ ਕੇ ਉਹਨਾਂ ਨੇ ਕਦਮ ਚੁੱਕੇ ਉਹ ਐ ਨਹੀਂ ਉਹਨਾਂ ਨੇ ਕਿਹਾ ਕਿ ਸਾਨੂੰ ਛੱਡ ਦਿਓ ਮaaf ਕਰ ਦਿਓ ਉਹ ਕੀ ਕਹਿ ਰਹੇ ਐ ਕਿ ਜੋ ਦੇਸ਼ ਦਾ ਕਾਨੂੰਨ ਹੈ ਸਾਡੀਆਂ ਸਜ਼ਾ ਪੂਰੀਆਂ ਹੋ ਗਈਆਂ ਕੱਲੇ ਸਜ਼ਾ ਪੂਰੀਆਂ ਨਹੀਂ ਦੁਗਣੀਆਂ ਹੋ ਗਈਆਂ ਐਸ ਕਰਕੇ ਹਿਊਮੈਨਿਟਰੀਅਨ ਰਾਈਟ ਸਾਡੇ ਐ ਤੁਸੀਂ ਸਾਨੂੰ ਰੱਖ ਨਹੀਂ ਸਕਦੇ ਜੇ ਰਾਜੀਵ ਗਾਂਧੀ ਦੇ ਕਾਤਲ ਛੱਡੇ ਜਾ ਸਕਦੇ ਐ ਜੇ ਆ ਜਿਹੜਾ ਦੇਖਿਆ ਬਿਸਕਟ ਬਾਨੋਂ ਉਹਦੇ ਕਾਤਲਾਂ ਨੂੰ ਬੀਜੇਪੀ ਛੱਡ ਦਿੰਦੀ ਐ ਰੇਪ ਕੀਤਾ ਕਤਲ ਕੀਤਾ ਅਸੀਂ ਤਾਂ ਕੱਲੇ ਕਿਹਾ ਇਹਨਾਂ ਨੂੰ ਉਹਨਾਂ ਦੀ ਸਜ਼ਾ ਪੂਰੀ ਹੋ ਗਈਆਂ ਇੱਕ ਸਾਲ ਛਲੇ 6 ਮਹੀਨੇ ਹੋ ਕੇ ਬੰਦਾ ਬੰਦੀ ਸਿੱਖ ਨਹੀਂ ਬਣ ਜਾਂਦਾ ਆ ਫਰਕ ਹੈ ਨਾਲੇ ਜਿਵੇਂ ਵਿਰਸੇ ਨੇ ਕਿਹਾ ਐਨਐਸਐ ਲਾਉਣ ਵਾਲੇ ਝਾੜੂ ਵਾਲੇ ਐਨਐਸਐ ਦਿੱਬਰੂਗੜ੍ਹ ਭੇਜਣ ਵਾਲੇ ਝਾੜੂ ਵਾਲੇ ਪਰ ਝਾੜੂ ਦੇ ਖਿਲਾਫ ਕੋਈ ਬੋਲਦਾ ਨਹੀਂ ਝਾੜੂ ਨੂੰ ਤਾਂ ਵਧੀਆ ਕਹਿੰਦੇ ਐ ਤੇ ਹੁਣ ਕੱਲੇ ਬੋਲਦੇ ਐ ਅਕਾਲੀ ਦਲ ਹੁਣ ਪਤਾ ਸੀ ਖਡੂਰ ਸਾਹਿਬ ਪੰਤਿਕ ਸੀਟ ਐ ਇਹ ਕਿਵੇਂ ਹਰਾਈ ਜਾਊਗੀ ਲਿਆਓ ਆਪਣਾ ਬੰਦਾ ਖੜੇ ਕਰੋ ਸਮਝੋ ਕੀ ਸਾਜ਼ਿਸ਼ ਆਪਾਂ ਦੇਖ ਲਿਆ ਕਹੇ ਜੀ ਹਾਲਾਤ ਚੋਂ ਨਿਕਲੇ ਆ ਮਸਾਂ ਪੰਜਾਬ ਵਿੱਚ ਅਮਨ ਸ਼ਾਂਤੀ ਆਈ ਐ ਛੇ ਕੌਮ ਆਪਣਾ ਘਰ ਆ ਆਪਾਂ ਇਥੋਂ ਕਿਤੇ ਬਾਹਰ ਜਾ ਨਹੀਂ ਸਕਦੇ ਆਪਾਂ ਇੱਥੇ ਹੀ ਤਕੜੇ ਹੋ ਸਕਦੇ ਆ ਇੱਥੇ ਸਫਲ ਹੋ ਸਕਦੇ ਆ ਤੇ ਕੱਲੀ ਇੱਕ ਪਾਰਟੀ ਹੈ ਜੋ ਸੋਚਦੀ ਹੈ ਕਿ ਪੰਜਾਬ ਤਕੜਾ ਹੋਏ ਤੇ ਆਪਣੀ ਕੌਮ ਪੰਜਾਬੀ ਤਕੜੇ ਹੋਣਗੇ ਮੇਰੇ ਕਿਸਾਨ ਵੀਰ ਬੈਠੇ ਆ ਮੈਂ ਤੁਹਾਨੂੰ 5 6 ਸਵਾਲ ਪੁੱਛਣਾ ਚਾਹਣਾ ਹੈ ਤੋਂ ਨੂੰ ਟਿਊਬਵਲ ਕਨੈਕਸ਼ਨ ਕਿਦੋਂ ਮਿਲਿਆ ਬੱਚਿਆਂ ਨੂੰ ਸ਼ਾਇਦ ਨਾ ਪਤਾ ਹੋਵੇ ਉਹ ਤਰੀਕਾ ਕਢਾ ਲਿਓ ਮੈਂ ਆਰਟੀਆਈ ਤੋਂ ਕਢਾਇਆ ਹੈ 15 ਲੱਖ ਟਿਊਬਵਲ ਕਨੈਕਸ਼ਨ ਪੰਜਾਬ ਦੇ ਏ ਸਾਡੇ 13 ਲੱਖ ਥੋੜੀ ਜਿਥੇ ਬੰਦੀ ਕਾਲੀ ਦਲ ਨੇ ਦਿੱਤੇ ਐ ਇੰਨਾ ਟਿਊਬਵਲ ਕਨੈਕਸ਼ਨਾਂ ਵਿੱਚ ਬਿਜਲੀ ਮੁਫਤ ਦੇਣ ਵਾਲਾ ਕਾਲੀ ਦਲ ਤੁਹਾਡੇ ਨਹਿਰਾ ਕੱਸੀਆ ਕੱਢਣ ਵਾਲਾ ਕਾਲੀ ਦਲ ਆ ਮੰਡੀਆਂ ਬਰਾਉਣਾਂ ਵਾਲਾ ਕਾਲੀ ਦਲ ਖਾਲੇ ਬਰਾਉਣਾਂ ਵਾਲਾ ਕਾਲੀ ਦਲ ਅੰਡਰਗਰਾਊਂਡ ਪਾਈਪ ਰਾਹੀਂ ਪਾਣੀ ਭੇਜਣ ਵਾਲਾ ਕਾਲੀ ਦਲ ਇੱਕ ਵੀ ਨਿਸ਼ਾਨੀ ਕਾਂਗਰਸ ਦੀ ਝਾੜੂ ਦੀ ਕਿਸੇ ਵੀ ਦੱਸ ਦਿਓ ਤੁਹਾਡੇ ਡਿਰੇਕਟਰਾਂ ਦੇ ਟੈਕਸ ਹੁੰਦਾ ਸੀ ਮਾਫ ਕਰਨਾ ਕਾਲੀ ਦਲ ਆ ਗਰੀਬ ਜਨਤਾ ਬੈਠੀ ਐ 4 ਰੁਪਏ ਕਿਲੋ ਆਟਾ ਦੇ 20 ਰੁਪਏ ਕਿਲੋ ਦਾਲ ਦੇ ਨਾਲ ਅਕਾਲੀ ਦਲ ਸ਼ਗਨ ਦੇ ਨਾਲ ਅਕਾਲੀ ਦਲ ਪੈਨਸ਼ਨ ਦੇ ਨਾਲ ਅਕਾਲੀ ਦਲ ਐਸੀ ਬੱਚਿਆਂ ਨੂੰ ਸਕਾਲਰਸ਼ਿਪ ਦੇ ਕੇ 6 ਲੱਖ ਬੱਚੇ ਹਰ ਸਾਲ ਪੜਾਉਂਦੇ ਸੀ ਮੁਫਤ ਪੜਾਉਣ ਵਾਲਾ ਅਕਾਲੀ ਦਲ ਲੜਕੀਆਂ ਨੂੰ ਸਰਕਾਰੀ ਸਕੂਲ ਪੜ੍ਹਨ ਵਾਸਤੇ ਸਾਈਕਲ ਦੇਣ ਵਾਲਾ ਅਕਾਲੀ ਦਲ 200 ਯੂਨਿਟ ਬਿਜਲੀ ਦੇ ਮਾਫ ਕਰਨ ਵਾਲਾ ਅਕਾਲੀ ਦਲ ਇਹ ਤੁਸੀਂ ਤਾਂ ਜਾਣਦੇ ਹੋ ਖੇਮ ਕਰਨ ਵਾਲੇ ਤੁਸੀਂ ਕਿਹੜਾ ਬਿੱਲ ਭੜਦੇ ਹੁੰਦੇ ਸੀ ਠੀਕ ਸੀ ਨਾ ਹੁਣ ਸਾਰੇ ਹੁਣ ਜਿੰਨਾ ਹੁਣ ਕੀ ਕਰਦੇ ਹੋ ਹੁਣ ਝਾੜੂ ਵਾਲੇ ਐ ਦੇਖੋ ਕੀ ਹੁੰਦਾ ਥੋੜਾ ਕੁ ਸੁਣਨ ਵਾਲਾ ਨਹੀਂ ਫਿਰ ਆਪਾਂ ਕਿਉਂ ਆਪਣੀ ਜ਼ਿੰਦਗੀ ਖਰਾਬ ਕਰਨ ਤੇ ਲੱਗੇ ਆ ਆ ਦਿੱਲੀ ਵਾਲੀਆਂ ਪਾਰਟੀਆਂ ਦੀ ਸਾਜਨ ਦੇ ਸ਼ਿਕਾਰ ਹੋ ਰਹੇ ਆ ਗੱਲੀਆਣੀਆਂ ਪਾਰਟੀਆਂ ਨੇ ਦੇਖਿਆ ਕਿ ਖਾਲਸਾ ਪੰਥ ਨੂੰ ਕਮਜ਼ੋਰ ਕਰਨ ਦਾ ਇੱਕੋ ਹੀ ਤਰੀਕਾ ਹੈ ਕਿ ਉਸ ਦੀ ਫੌਜ ਕਮਜ਼ੋਰ ਕਰ ਦਿਓ ਤੇ ਨਤੀਜਾ ਤੁਸੀਂ ਦੇਖ ਹੀ ਲਿਆ ਤੁਸੀਂ ਦੇਖ ਲਿਆ ਕਿਵੇਂ ਭਗਵਾਨ ਕਮਾਨ ਨੇ ਤੇ ਅਮੇਸ਼ਾ ਨੇ ਮਿਲ ਕੇ ਤੁਹਾਡੇ ਬਾਰਡਰ ਤੇ ਪੰਜਾਬ ਦੇ ਹੱਦ ਵਿੱਚ ਤੁਹਾਨੂੰ ਰੋਕਿਆ ਬੰਬ ਸਿਡੇ ਗੋਦੀਆਂ ਜਲਾਈਆਂ ਸ਼ਹੀਦ ਕੀਤੇ ਤੁਸੀਂ ਸੋਚਦੇ ਹੋ ਇਹ ਕਾਲੀਦਲੀ ਸਰਕਾਰ ਹੁੰਦੀ ਕਿਸੇ ਦੀ ਹਿੰਮਤ ਨਹੀਂ ਹੋਣੀ ਸੀ ਹਰਿਆਣਾ ਦੀ ਕਿ ਆਪਣੇ ਪੰਜਾਬ ਦੀ ਧਰਤੀ ਤੇ ਇੰਨਾ ਕੁਝ ਹੋ ਜਾਂਦਾ ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਖਾਲਸਾ ਜੀ ਆ ਆਪਣਾ ਘਰ ਹੈ ਇੱਥੇ ਘਰ ਵਿੱਚ ਤੁਸੀਂ ਦੇਖਿਆ ਆਈ ਜਥੇਬੰਦੀ ਥੋੜੀ ਹੈ ਦੂਜੇ ਜਿੰਨੇ ਐ ਉਹ ਕੌਂਦੇ ਐ ਤੁਹਾਨੂੰ ਕਮਜ਼ੋਰ ਕਰਨ ਵਾਸਤੇ ਹੁਣ ਆ ਧਿਆਨ ਸਿੰਘ ਮੰਨ ਕੋਈ ਪੰਥਕ ਐ ਆ ਜੇ ਦਾਦੂ ਵਾਲ ਅ ਸਾਰੇ ਜਿੰਨੇ ਐ ਏਜੰਸੀਆਂ ਦੇ ਬੰਦੇ ਐ ਏਜੰਸੀਆਂ ਉਹਨਾਂ ਨੂੰ ਖੇਮ ਕਰਦੀਆਂ ਐ ਐ ਮੈਂ ਵਿਰਸਾ ਸਾਹਮਣੇ ਸੀ ਜਦੋਂ ਮੈਂ ਟੈਲੀਫੋਨ ਕੀਤਾ ਪੁੱਛਣ ਵਾਸਤੇ ਕਾਗਜ਼ਾਂ ਵਾਸਤੇ ਆਪਣੇ ਇੱਥੇ ਖਡੂਰ ਸਾਹਿਬ ਦਾ ਜਿਹੜਾ ਹਲਕਾ ਰਿਟਰਨਿੰਗ ਆਫਸਰ ਰਿਟਰਨਿੰਗ ਆਫਸਰ ਨੇ ਕਿਹਾ ਕਿ ਮੈਨੂੰ ਸੁਪਰਡੈਂਟ ਜੇਲ ਦਾ ធីਬਰੂਗੜ੍ਹ ਜੇਲ ਦਾ ਸੁਪਰਡੈਂਟ ਦਾ ਫੋਨ ਆਇਆ ਕਿ ਕਾਗਜ਼ ਸਾਰੇ ਠੀਕ ਐ ਮੇਰੇ ਸਾਹਮਣੇ ਆ ਕਾਗਜ਼ ਰਿਜੈਕਟ ਨਾ ਕਰਿਓ ਪਹਿਲੀ ਗੱਲ ਸੁਪਰਡੈਂਟ ਕਿਉਂ ਕਹੂਗਾ ਕਿ ਉਹ ਉਹਦਾ ਮਾਸੀ ਦਾ ਮੁੰਡਾ ਹੈ ਕਿ ਮੈਂ ਇਹ ਕਰਾਉਣਾ ਹੈ ਲੇ ਵੀ ਨਹੀਂ ਸਮਝਦੇ ਮੈਂ ਇੱਕ ਹੋਰ ਪੁੱਛਣਾ ਚਾਹਣਾ ਹੈ ਜੇ ਖਾਲਸਾ ਜੀ ਆਪਾਂ ਵਕੀਲ ਕਰਾਂਗੇ ਜੇ ਤੁਸੀਂ ਵਕੀਲ ਕਰੋਗੇ ਕਿ ਕਾਂਗਰਸੀ ਨੂੰ ਵਕੀਲ ਕਰੋਗੇ ਨਹੀਂ ਤੇ ਭਾਈ ਅਮਰਿਤਪਾਲ ਦਾ ਵਕੀਲ ਕੌਣ ਹੈ ਆਰਐਸਐਸ ਦਾ ਮਾਲਵੇ ਦਾ ਹੈੱਡ ਹੈ ਕੋ ਗੂਗਲ ਕਰਕੇ ਹੁਣ ਹੀ ਦੇਖ ਲਿਓ RSS ਦਾ ਹੈਡ ਹੈ ਇਹੋ ਵੱਧ ਕੀ ਕਹਿ ਸਕਦੇ ਇਸ ਕਰਕੇ ਮੈਂ ਜਿਆਦਾ ਸਮਾਂ ਨਹੀਂ ਲੈਣਾ ਆ ਦੇਖੋ ਨਾਲ ਆ ਵਕੀਲ ਹੈ RSS ਦੇ ਨਾਲ ਖੜਾ ਆ ਖੜਾ ਆ ਦੇਖੋ ਆ ਵਕੀਲ ਦਿੱਕ ਨੇ ਅਨਾਉਂਸ ਕੀਤੀ ਆ ਗਿਆ ਉੱਥੇ ਜੇਬਰਗੜ ਜੇਲ੍ਹ ਤੋਂ ਨਿਕਲ ਕੇ ਪਰਵਾਰ ਕਹਿ ਰਿਹਾ ਅਸੀਂ ਨਹੀਂ ਲੜ ਸਾਡੀ ਕੋਈ ਸੋਚ ਨਹੀਂ ਤੇ ਡਿਬਰਗੋੜ ਜੇਲ੍ਹ ਜਾ ਰਹੇ ਸੇ ਦਾ ਵਕੀਲ ਆ ਕੇ ਕਹਿੰਦਾ ਜੀ ਲੜ ਰਿਹਾ ਜੀ ਕਾਗਜ਼ ਸਹੀ ਕਰਤੇ ਸਾਰੇ ਯਾਰ ਸਾਨੂੰ ਤਾਂ ਬਾਦਲ ਸਾਹਿਬ ਮੁੱਖ ਮੰਤਰੀ ਆ ਆਪਣੇ ਐਨਐਸਏ ਸੀ ਜਿਵੇਂ ਵਿਰਸੇ ਨੇ ਦੱਸਿਆ 998877 ਮਹੀਨੇ ਮਿਲ ਨਹੀਂ ਦਿੰਦੇ ਜੀ ਇੱਥੇ ਹਰ ਹਫਤੇ ਮਿਲਦਾ ਸੋ ਆ ਸਵਾਲ ਹੈ ਮੈਂ ਕਹਿਣਾ ਚਾਹਣਾ ਸੋਚੋ ਧਰਮ ਪ੍ਰਚਾਰ ਕਰਨਾ ਬਹੁਤ ਵਧੀਆ ਗੱਲ ਹੈ ਨਸ਼ੇ ਛਡਾਉਣਾ ਬਹੁਤ ਵਧੀਆ ਗੱਲ ਹੈ ਪਰ ਇਹਦੇ ਪਿੱਛੇ ਹੋਰ ਕੁਝ ਕਰਨਾ ਉਹਨੂੰ ਅੱਗੇ ਰੱਖ ਕੇ ਇਹਦਾ ਮਤਲਬ ਕੌਮ ਦੇ ਪਿੱਠ ਤੇ ਸ਼ਰਾਬ ਮਾਰਨਾ ਹੈ ਇਸ ਕਰਕੇ ਬਚ ਜਾਓ ਅਕਾਲੀ ਦਲ ਨੂੰ ਫਿਰ ਤੋਂ ਕਮਜ਼ੋਰ ਕਰੋਗੇ ਆ ਉਹੀ ਲੋਕ ਹੈ ਜਿਨ੍ਹਾਂ ਨੇ ਹੁਣ ਚਾਹੁੰਦੇ ਆ ਕਿ ਹੁਣ ਦਰਬਾਰ ਸਾਹਿਬ ਤੇ ਕਾਬਜ਼ ਹੋਈਏ ਐਸਜੀਪੀਸੀ ਦੇ ਕੰਟਰੋਲ ਕਰੀਏ ਜੇ ਤੁਸੀਂ ਦੇਣਾ ਚੋਣੇ ਐਜੀਪੀਸੀ ਆਰਐਸਐਸ ਨੂੰ ਕੱਲੀ ਆ ਬਚੀ ਐ ਬਾਕੀ ਤਾਂ ਕਬਜ਼ਾ ਕਰ ਗਏ ਫਿਰ ਤੁਹਾਡੇ ਹੱਥ ਹੈ ਖਾਲਸਾ ਜੀ 1 ਜੂਨ ਭੁੱਲਿਓ ਨਾ ਭੁੱਲ ਗਏ ਆਪਾਂ 40 ਸਾਲ ਪਹਿਲੇ ਟੈਂਕਾਂ ਤੋਪਣੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਪਰ ਦੁੱਖ ਹੁੰਦਾ ਕਿ ਉਹ ਸੰਮਲੇ ਦੇ ਬਾਅਦ ਦਿੱਨ ਵਾਰਾ ਆਪਾਂ ਕਾਂਗਰਸ ਦੀ ਸਰਕਾਰ ਬਣਾਤੀ ਕਾਂਗਰਸ ਦੀ ਸਰਕਾਰ ਨਾਲ ਫਿਰ ਉਹ ਲੋਕਾਂ ਨੂੰ ਉਸਦਾਰਾਂ ਨੂੰ ਕੀ ਕਵਾਂਗੇ ਉਹ ਕੌਣ ਹੈ ਜਿਹੜਾ ਹਮਲਾ ਭੁੱਲ ਗਏ ਹਜ਼ਾਰਾਂ ਭੈਣ ਭਰਾਵਾਂ ਦਾ ਕਤਲ ਭੁੱਲ ਗਏ ਜਿਹੜੇ ਹੁਣ ਵੀ ਉਹਨਾਂ ਸਿਰੋਪੇ ਦੋ ਦੋ ਗਨਮੈਨ ਵਿੱਚੇ ਸਿਰੋਪੇ ਲੈ ਲੈਂਦੇ ਆ ਪਾਲਣ ਦੀਆਂ ਪਾਰਟੀਆਂ ਬਦਲ ਲੈਂਦੇ ਆ ਦੋ ਗਨਮੈਨ ਦੇ ਦਿਓ ਛੇਰਮਨ ਦੇ ਦਿਓ ਕੀ ਐਜੀ ਕੌਮ ਆਪਣੀ ਐ ਇਸ ਕਰਕੇ ਮੈਂ ਬੇਨਤੀ ਕਰਦਾ ਆ ਅਕਾਲੀ ਦਲ ਥੋੜੀ ਕਿਲਾ ਆਪਣੀ ਤਾਕਤ ਹੈ ਆ ਤਾਕਤ ਨੂੰ ਖੇਰੂ ਖੇਰੂ ਕਰਨ ਵਾਲਿਆਂ ਨੂੰ ਪਛਾਣੀਏ ਤਾਂ ਹੀ ਕੌਮ ਬਚੂਗਾ ਤਾਂ ਹੀ ਪੰਜਾਬ ਬਚੂਗਾ ਤੇ ਮੈਂ ਫਿਰ ਤੋਂ ਕਹਿਣਾ ਚਾਹਣਾ ਹੈ ਜਿਹੜੇ ਸਿੱਖ ਕੌਮ ਹੈ ਸੈਕੂਲਰ ਕੌਮ ਹੈ ਦੇਖੋ ਨੌਵੇਂ ਪਾਸ਼ਾ ਨੇ ਗੁਰੂ ਸਾਹਿਬ ਨੇ ਇੱਕ ਹਿੰਦੂ ਧਰਮ ਬਚਾਉਣ ਵਾਸਤੇ ਆਪਣਾ ਸੀਸ ਕੁਰਬਾਨ ਕਰਤਾ ਇਤੋਂ ਵੱਡਾ ਐਗਜ਼ਾਮਪਲ ਸੈਕੂਲਰਿਜ਼ਮ ਦਾ ਕੀ ਹੈ ਇੱਥੇ ਸਾਰੇ ਧਰਮਾਂ ਦੇ ਲੋਕ ਰਹਿੰਦੇ ਐ ਕਈ ਪਾਰਟੀਆਂ ਇੱਕ ਧਰਮ ਨੂੰ ਦੂਜੇ ਨਾਲ ਲੜਾ ਕੇ ਇੱਥੇ ਅੱਗ ਲਾਉਣੀਆਂ ਚਾਹੁੰਦੀਆਂ ਕਿ ਪੰਜਾਬ ਦੇ ਵਿੱਚ ਅੱਗ ਲੱਗੀ ਰਹੇ ਅਕਾਲੀ ਦਲ ਨੂੰ ਪਤਾ ਐ ਸ਼੍ਰੋਮਣੀ ਅਕਾਲੀ ਦਲ ਨੂੰ ਕੀ ਆ ਸਾਡਾ ਘਰ ਐ ਜਿੱਥੇ ਅੱਗ ਲੱਗੀ ਰਹੂਗੀ ਤੇ ਇੱਥੇ ਨੁਕਸਾਨ ਆਪਣਾ ਹੀ ਹੋਣਾ ਐ ਸਾਡੀ ਸੋਚ ਹੈ ਕਿ ਸਾਰਿਆਂ ਨੂੰ ਇਕੱਠਾ ਰੱਖੀਏ ਭਰਾਵਾਂ ਮੰਗੂ ਰੱਖੀਏ ਆਈ ਤਾਕਤ ਆਪਣੀ ਐ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਜੇ ਪੰਜਾਬ ਬਚਾਉਣਾ ਹੈ ਜੇ ਖਾਲਸਾ ਪੰਥ ਤੁਸੀਂ ਆ ਅਕਾਲੀ ਦਲ ਨੂੰ ਬਚਾਉਣਾ ਆਪਣੀ ਕੌਮ ਦੀ ਪਛਾਣ ਤੇ ਬਚਾਉਣਾ ਹੈ ਵਿਰਸਾ ਸਿੰਘ ਬਲਟੋਏ ਨੂੰ ਜਿਤਾਉਣਾ ਪੈਣਾ ਹੀ ਪੈਣਾ ਹੈ ਨਹੀਂ ਤਾਂ ਬਹੁਤ ਵੱਡਾ ਨੁਕਸਾਨ ਤੁਹਾਡਾ ਹੋ ਜਾਣਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ